ਇੱਕ ਬਹੁਤ ਬਜ਼ੁਰਗ ਔਰਤ ਸਟੇਸ਼ਨ ਤੇ ਰੇਲ ਗੱਡੀ ਦੀ ਉਡੀਕ ਕਰ ਰਹੀ ਸੀ। ਭਾਵੇਂ ਤਿੱਖੜ ਦੁਪਹਿਰੇ ਵਰਗਾ ਚਾਨਣ ਸੀ ਚਾਰ ਚੁਫੇਰੇ ਹੀ, ਪਰ ਫਿਰ ਵੀ ਸਟੇਸ਼ਨ ਤੇ ਪਸਰੀ ਚੁੱਪ ਤੇ ਸੁੰਨਸਾਨ ਚੁਗਿਰਦਾ ਕੁਝ ਅਜੀਬ ਜਿਹਾ ਜ਼ਰੂਰ ਲੱਗਦਾ ਸੀ। ਅੱਜ ਇੰਨਾ ਸੰਨਾਟਾ ਕਿਉਂ ਹੈ? ਸਟੇਸ਼ਨ ਤੇ ਤਾਂ ਇੰਨਾ ਭੀੜ ਭੜੱਕਾ ਹੁੰਦਾ ਹੈ, ਇੱਥੇ ਤੇ ਕਿਸੇ ਯਾਤਰੀ ਦਾ ਨਾਮ ਨਿਸ਼ਾਨ ਵੀ ਨਹੀਂ। ਬਿਰਧ ਮਾਤਾ ਹੈਰਾਨ ਜ਼ਰੂਰ ਸੀ। ਕਿੰਨਾ ਚੰਗਾ ਹੁੰਦਾ ਜੇ ਕੋਈ ਹੋਰ ਯਾਤਰੂ ਵੀ ਹੁੰਦੇ ਇੱਥੇ, ਸਾਥ ਵੀ ਹੋ ਜਾਂਦਾ ਤੇ ਗੱਲਬਾਤ ਕਰਦਿਆਂ ਘੜੀ ਪਲ ਵੀ ਸੌਖਾ ਗੁਜ਼ਰਦਾ। ਮਾਤਾ ਨੇ ਅੱਖਾਂ ਤੇ ਹੱਥ ਰੱਖ ਇੱਧਰ ਉੱਧਰ ਦੂਰ ਤੱਕ ਨਿਗਾਹ ਘੁਮਾਈ, ਇਸ ਆਸ ਨਾਲ ਖੌਰੇ ਕੋਈ ਨਜ਼ਰੀ ਪੈ ਜਾਵੇ, ਪਰ ਦੂਰ ਦੂਰ ਤੱਕ ਕੋਈ ਜੀਅ ਪਰਿੰਦਾ ਨਜ਼ਰੀ ਨਹੀਂ ਸੀ ਆ ਰਿਹਾ ਬਜ਼ੁਰਗ ਮਾਤਾ ਨੂੰ। ਚਲੋ ਨਾ ਕੰਮ ਹੋਊ ਕਿਸੇ ਨੂੰ ਅੱਜ, ਬੇਬੇ ਨੇ ਸੋਚਿਆ। ਅਚਾਨਕ ਬੇਬੇ ਦੀ ਨਜ਼ਰ ਆਪਣੇ ਝੋਲੇ ਤੇ ਪਈ। ਝੋਲਾ ਵੇਖਦੇ ਹੀ ਬੇਬੇ ਦੀ ਭੁੱਖ ਚਮਕ ਪਈ। ਉਸਨੇ ਝੋਲੇ ਨੂੰ ਆਪਣੇ ਵੱਲ ਖਿੱਚਿਆ ਤੇ ਪੌਣੇ 'ਚ ਲਪੇਟੀਆਂ ਦੋ ਰੋਟੀਆਂ 'ਚੋਂ ਇੱਕ ਚੁੱਕੀ, ਰੋਟੀ ਉੱਪਰ ਅਚਾਰ ਰਗੜ ਰੋਟੀ ਗੋਲ ਜਿਹੀ ਕਰਕੇ ਖਾਣ ਲੱਗੀ। ਫਿਰ ਨਾਲ ਪਿਆ ਡੋਲੂ ਚੁੱਕਿਆ ਤੇ ਟੁੱਟੀ ਜਿਹੀ ਡੰਡੀ ਵਾਲੇ ਕੱਪ 'ਚ ਪਾਣੀ ਭਰ ਡੀਕ ਲਾ ਲਈ। ਇੱਕ ਹੋਰ ਪੋਟਲੀ ਜਿਹੀ ਖੋਲ੍ਹੀ ਤੇ ਗੁੜ ਦੀ ਢੇਲੀ ਉਸ ਵਿੱਚੋਂ ਕੱਢ ਮੂੰਹ ਮਿੱਠਾ ਕਰ ਲਿਆ। ਦੂਰ ਪਰੇ ਇੱਕ ਊਂਘ ਰਹੇ ਕੂਲੀ ਦੀ ਬਾਰ-ਬਾਰ ਨਿਗਾਹ ਬੇਬੇ ਤੇ ਜਾ ਰਹੀ ਸੀ। ਉਹ ਸੋਚ ਰਿਹਾ ਸੀ ਕਿ ਹੁਣ ਗੱਡੀ ਤੇ ਕੱਲ੍ਹ ਸਵੇਰੇ ਆਊ, ਇਹ ਬੀਬੀ ਕੀ ਕਰ ਰਹੀ ਹੈ ਇੱਥੇ? ਆਖਰ ਜਦ ਨਾ ਹੀ ਰਿਹਾ ਗਿਆ ਤਾਂ ਉੱਠਿਆ ਤੇ ਹੌਲੀ-ਹੌਲੀ ਬੇਬੇ ਕੋਲ ਪਹੁੰਚ ਗਿਆ। ਰਾਮ ਸਤ ਕਰ ਪੁੱਛਿਆ, ਮਾਂ ਜੀ ਕੀ ਕਰ ਰਹੇ ਜੋ ਇੱਥੇ? ਬੇਬੇ ਬੋਲੀ, ਵੇ ਪੁੱਤ, ਮੇਰਾ ਮੁੰਡਾ ਵਾ ਦਿੱਲੀ ਰੇਲਾਂ 'ਚ ਕੰਮ ਕਰਦਾ, ਉਸ ਨੂੰ ਮਿਲਣ ਜਾ ਰਹੀ ਆਂ। ਕੂਲੀ ਬੋਲਿਆ, ਮਾਂ ਦਿੱਲੀ ਤੇ ਗੱਡੀ ਹੁਣ ਸਵੇਰੇ ਜਾਊ, ਤੂੰ ਘਰ ਮੁੜ ਜਾ। ਬੇਬੇ ਬੋਲੀ, ਵੇ ਨਾ ਪੁੱਤ, ਪਹਿਲਾਂ ਹੀ ਬੱਸਾਂ 'ਚ ਧੱਕੇ ਖਾ ਮਸਾਂ ਇੱਥੇ ਪਹੁੰਚੀ ਵਾਂ, ਆਹ ਬੈਂਚ ਜੇ ਤੇ ਹੀ ਰਾਤ ਕੱਟ ਲੂੰ। ਹੁਣ ਪੁੱਤ ਕਿਹੜਾ ਇਸ ਉਮਰ 'ਚ ਖੱਜਲ ਹੋਵੇ। ਇੱਕ ਤੇ ਕੂਲੀ ਨੂੰ ਤਰਸ ਆ ਗਿਆ ਬੁੱਢੀ ਬੇਬੇ ਤੇ, ਤੇ ਦੂਸਰਾ ਜਦ ਪਤਾ ਲੱਗਾ ਕਿ ਮਾਂ ਦਾ ਮੁੰਡਾ ਰੇਲਵੇ 'ਚ ਹੈ ਤਾਂ ਸੋਚਿਆ ਜ਼ਰੂਰ ਉਹ ਵੀ ਮੇਰੇ ਵਾਂਗ ਕੂਲੀ ਹੋਊ, ਸਟਾਫ ਦੇ ਬੰਦੇ ਦੀ ਮਾਤਾ ਹੈ, ਮਦਦ ਕਰਨੀ ਚਾਹੀਦੀ ਹੈ ਜ਼ਰੂਰ। ਇਹ ਸੋਚ ਉਹ ਬੋਲਿਆ, ਬੇਬੇ ਚੱਲ ਮੇਰੇ ਨਾਲ, ਮੈਂ ਮੁਸਾਫਰਖਾਨਾ ਖੋਲ੍ਹ ਦਿੰਦਾ ਵਾਂ, ਉੱਥੇ ਪੱਖੇ ਥੱਲੇ ਰਾਤ ਕੱਟ ਲਵੀਂ। ਤੇ ਹਾਂ ਮਾਂ ਹੋਰ ਸੁਣ, ਰੋਟੀਆਂ ਰਾਤ ਤੇਰੀਆਂ ਵੀ ਦੋ ਥੱਪ ਦੂੰ ਮੈਂ ਆਪੇ, ਫਿਕਰ ਨਾ ਕਰੀਂ ਭੋਰਾ ਵੀ ਤੂੰ, ਸਾਡੇ ਮਹਿਕਮੇ ਦੇ ਬੰਦੇ ਦੀ ਤੂੰ ਮਾਂ ਐ। ਬੇਬੇ ਕੂਲੀ ਦੇ ਪਿੱਛੇ ਪਿੱਛੇ ਤੁਰ ਪਈ। ਮੁਸਾਫਿਰਖਾਨੇ ਪਹੁੰਚ ਬੇਬੇ ਨੇ ਢੇਰ ਅਸੀਸਾਂ ਦਿੱਤੀਆਂ। ਗੱਡੀ ਤੇ ਆਉਣੀ ਨਹੀਂ ਸੀ ਕੋਈ, ਇਸ ਲਈ ਕੂਲੀ ਵੀ ਬੇਬੇ ਕੋਲ ਹੀ ਬੈਂਚ ਤੇ ਬੈਠ ਦੁੱਖ ਸੁੱਖ ਕਰਨ ਲੱਗਾ। ਆਖਰ ਉਸ ਪੁੱਛ ਹੀ ਲਿਆ, ਮਾਂ ਜੀ ਤੁਹਾਡੇ ਮੁੰਡੇ ਦਾ ਨਾਂ ਕੀ ਹੈ? ਬੇਬੇ ਬੋਲੀ, ਵੇ ਪੁੱਤ, ਘਰ ਤੇ ਮੈਂ ਉਹਨੂੰ ਲਾਲ ਲਾਲ ਹੀ ਕਹਿੰਦੀ ਆਂ, ਪਰ ਉਹਦੇ ਪੈ ਨੇ ਉਹਦਾ ਨਾਂ ਲਾਲ ਬਹਾਦਰ ਸ਼ਾਸਤਰੀ ਰੱਖਿਆ।
ਕੂਲੀ ਨੂੰ ਜਿਵੇਂ ਕਰੰਟ ਲੱਗ ਗਿਆ ਹੋਵੇ। ਇਸ ਨਾਮ ਵਾਲਾ ਤੇ ਵੱਡਾ ਵਜ਼ੀਰ ਹੈ ਰੇਲਵੇ ਦਾ। ਭੱਜ ਕੇ ਸਟੇਸ਼ਨ ਮਾਸਟਰ ਦੇ ਦਫ਼ਤਰ ਗਿਆ ਤੇ ਇੱਕ ਫੋਟੋ ਚੁੱਕ ਕੇ ਮਾਤਾ ਕੋਲ ਪਹੁੰਚਿਆ। ਬੇਬੇ, ਆਹ ਕੌਣ ਹੈ ਭਲਾ? ਬੇਬੇ ਦਾ ਚਿਹਰਾ ਖਿੜ ਗਿਆ। ਵੇ ਕਾਕਾ, ਇਹ ਤੇ ਮੇਰਾ ਲਾਲੂ ਹੈ। ਤੇਰੇ ਕੋਲ ਫੋਟੋ ਕਿੱਥੋਂ ਆ ਗਈ ਲਾਲੂ ਦੀ? ਤੇਰਾ ਯਾਰ ਤੇ ਨਹੀਂ ਕਿਤੇ ਮੇਰਾ ਮੁੰਡਾ? ਕੂਲੀ ਦੀਆਂ ਅੱਖਾਂ 'ਚ ਅੱਥਰੂ ਛਲਕ ਪਏ। ਉਸਨੇ ਬੇਬੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਬੇਬੇ ਨੂੰ ਬੜੀ ਹੈਰਾਨੀ 'ਚ ਡੁੱਬਿਆ ਛੱਡ ਉਹ ਸਟੇਸ਼ਨ ਮਾਸਟਰ ਦੇ ਘਰ ਨੂੰ ਸੂਟ ਵੱਟ ਗਿਆ। ਪਲ ਕੁ ਬਾਅਦ ਹੀ ਕੂਲੀ ਅੱਗੇ ਅੱਗੇ ਤੇ ਸਟੇਸ਼ਨ ਮਾਸਟਰ ਪਿੱਛੇ ਪਿੱਛੇ ਮੁਸਾਫਰਖਾਨੇ ਵੱਲ ਭੱਜੇ ਆਉਂਦੇ ਦਿਸੇ। ਸਟੇਸ਼ਨ ਮਾਸਟਰ ਨੇ ਭੱਜ ਕੇ ਮਾਤਾ ਦੇ ਪੈਰ ਛੂਏ ਤੇ ਸਤਿਕਾਰ ਨਾਲ ਝੋਲਾ ਚੱਕ ਲਿਆ ਤੇ ਕੂਲੀ ਨੇ ਮਾਤਾ ਦੀ ਬਾਂਹ ਫੜੀ ਤੇ ਦਫ਼ਤਰ ਵੱਲ ਚੱਲ ਪਏ। ਤਾਰਾਂ ਖੜਕ ਗਈਆਂ ਪਲ 'ਚ ਤੇ ਫਿਰ ਕੁਝ ਪਲਾਂ 'ਚ ਗੱਡੀ ਸਟੇਸ਼ਨ ਤੇ ਤਿਆਰ ਹੋ ਗਈ। ਮਾਤਾ ਜੀ ਨੂੰ ਸਤਿਕਾਰ ਨਾਲ ਬਿਠਾਇਆ ਤੇ ਦਿੱਲੀ ਵੱਲ ਰਵਾਨਗੀ ਪਾ ਦਿੱਤੀ। ਉਧਰ ਮਾਤਾ ਹੈਰਾਨ ਪਰੇਸ਼ਾਨ ਕਿ ਕਿਤੇ ਮੇਰਾ ਝੋਲਾ ਹੀ ਨਾ ਖੋਹ ਲੈਣ। ਰਾਮ ਰਾਮ ਕਰਦੇ ਜਦ ਮਾਤਾ ਸਹਿਮੀ ਜਿਹੀ ਘਰ ਪਹੁੰਚੀ ਤੇ ਸਾਹਮਣੇ ਸ਼ਾਸਤਰੀ ਜੀ ਨੂੰ ਵੇਖ ਜਾਨ ਵਿੱਚ ਜਾਨ ਆਈ। ਗਲ ਨਾਲ ਲਾ ਮਾਤਾ ਬੋਲੀ, ਵੇ ਲਾਲੂ ਪੁੱਤ, ਕਿਤੇ ਤੂੰ ਰੇਲਾਂ 'ਚ ਕੋਈ ਵੱਡਾ ਅਫਸਰ ਤੇ ਨਹੀਂ ਲੱਗ ਗਿਆ? ਸ਼ਾਸਤਰੀ ਜੀ ਮੁਸਕਰਾਏ ਤੇ ਬੋਲੇ, ਅੰਮਾ, ਬਾਹਲਾ ਵੱਡਾ ਨਹੀਂ। ਇਹ ਸੀ ਯਾਦਾਂ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਜੀ ਦੀਆਂ। ਦੋਸਤੋ, ਤੁਹਾਨੂੰ ਇਹ ਸੱਚੀ ਘਟਨਾ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।